Welcome ਹੈ ਜੀ ਤੁਹਾਡਾ ਆਪਣੇ YouTube channel Land Expert Land According Information 'ਚ। ਹਾਂਜੀ, ਅੱਜ ਆਪਾਂ ਇਸ ਵਿਸ਼ੇ 'ਤੇ ਗੱਲ ਕਰਾਂਗੇ ਕਿ ਓਵਰਥਿੰਕਿੰਗ ਨੂੰ ਕਿਸ ਤਰ੍ਹਾਂ ਰੋਕਿਆ ਜਾ ਸਕਦਾ ਹੈ। ਹਾਂਜੀ, ਓਵਰਥਿੰਕਿੰਗ ਇੱਕ ਜੋ ਕਿ ਸੋਚ, ਇੱਕ ਨੈਚੁਰਲ ਸੋਚ ਨੂੰ ਇੱਕ ਗੰਭੀਰ ਰੂਪ ਧਾਰ ਲੈਂਦੀ ਹੈ। ਜ਼ਿਆਦਾ ਸੋਚਣ ਨਾਲ ਇਹ ਓਵਰਥਿੰਕਿੰਗ ਕਿਹਾ ਜਾਂਦਾ ਹੈ। ਜਿੱਦਾਂ ਕਿ ਆਪਾਂ ਵੀ ਫਿਊਚਰ, ਪਾਸਟ ਨੂੰ ਲੈ ਕੇ ਕੁਛ ਵੀ ਸੋਚਦੇ ਰਹਿੰਦੇ ਹਾਂ ਕਿ ਆਪਣਾ ਅੱਗੇ ਪੇਪਰਾਂ 'ਚ, ਜਿਵੇਂ ਐਗਜ਼ਾਮ 'ਚ ਪਾਸ ਹੋਵਾਂਗੇ ਕਿ ਫੇਲ ਹੋਵਾਂਗੇ, ਉਸ ਨੂੰ ਲੈ ਕੇ ਸੋਚ ਬਣੀ ਰਹਿੰਦੀ ਹੈ। ਐਗਜ਼ਾਮਪਲ ਦੇ ਤੌਰ 'ਤੇ ਪਾਸਟ ਵਿੱਚ ਕੁਛ ਅਣਹੋਣੀ ਘਟਨਾ ਜਾਂ ਕੁਛ ਇਹੋ ਜਿਹਾ ਵਾਪਰ ਗਿਆ ਸੀ, ਜਿਸ ਕਰਕੇ ਉਹੀ ਦਿਮਾਗ 'ਤੇ ਵਾਰ ਵਾਰ ਥਿੰਕਿੰਗ ਆਉਂਦੀ ਰਹਿੰਦੀ ਹੈ, ਜਿਹੜੀ ਕਿ ਸਤਾਉਂਦੀ ਰਹਿੰਦੀ ਹੈ ਸਾਰਾ ਸਾਰਾ ਦਿਨ, ਸਵੇਰ ਤੋਂ ਲੈ ਕੇ ਰਾਤ ਤੱਕ। ਹਾਂ, ਅਤੇ ਇਸ ਦਾ ਇੱਕੋ ਇੱਕ ਹੱਲ ਤੁਹਾਨੂੰ ਦੱਸਾਂਗੇ। ਬਣੇ ਰਹੋ, ਪੂਰੀ ਵੀਡੀਓ ਜ਼ਰੂਰ ਦੇਖ ਕੇ ਜਾਣਾ ਜੋ। ਹਾਂਜੀ, ਓਵਰਥਿੰਕਿੰਗ, ਇਹ ਓਵਰਥਿੰਕਿੰਗ ਇੱਕ ਇਹ ਅਜਿਹੀ ਸੋਚ ਬਣ ਜਾਂਦੀ ਹੈ ਕਿ ਇਸ ਵਿੱਚ ਨਿਕਲਣਾ ਬਹੁਤ ਹੀ ਮੁਸ਼ਕਿਲ ਹੋ ਜਾਂਦਾ ਹੈ ਅਤੇ ਇਸ ਸੋਚ ਨੂੰ ਲੈ ਕੇ ਕਈ ਵਾਰੀ ਡਿਪਰੈਸ਼ਨ ਦਾ ਸ਼ਿਕਾਰ ਵੀ ਹੋ ਜਾਂਦੇ ਹਨ ਅਤੇ ਇਸ ਕਰਕੇ ਬਹੁਤ ਸਾਰੀਆਂ ਬਿਮਾਰੀਆਂ ਵੀ ਲੱਗ ਸਕਦੀਆਂ ਨੇ, ਜਿੱਦਾਂ ਕਿ ਹਾਰਟ ਦੀ ਪ੍ਰੋਬਲਮ ਵੀ ਹੋ ਸਕਦੀ ਹੈ। ਅਤੇ ਇਸ ਨੂੰ ਜਿੰਨਾ ਵੀ ਹੋ ਸਕਦਾ ਹੈ, ਜਾਂ ਕਿਸੇ ਦਾ ਕੁਛ ਬ੍ਰੇਕਅਪ ਹੁੰਦਾ ਹੈ ਜਾਂ ਕੁਛ ਹੋਰ, ਤਾਂ ਉਸ ਨੂੰ ਸਹਿਜ ਅਤੇ ਸੰਭਲ ਕੇ ਸਟੈਪ ਚੱਕਣਾ ਚਾਹੀਦਾ ਵਾ। ਜਿਵੇਂ ਕਿ ਆਪਾਂ ਨੂੰ ਅੰਦਰ ਇੱਕ ਝਾਕ ਕੇ ਦੇਖਣਾ ਚਾਹੀਦਾ ਹੈ ਕਿ ਆਪਣਾ ਸਾਹ ਕਿੱਦਾਂ ਲੈਂਦੇ ਹਾਂ, ਸਾਹ 'ਤੇ ਧਿਆਨ ਦੇਣਾ ਚਾਹੀਦਾ ਹੈ ਕਿ ਸੋਚ ਨੂੰ ਇੱਕ ਸਾਈਡ 'ਤੇ ਲਿਜਾ ਕੇ ਅਤੇ ਹੋਰ ਕੁਝ ਸੋਚੀਏ ਜਿਹਦੇ ਵਿੱਚ ਤੁਹਾਨੂੰ ਕੁਛ ਵਧੀਆ ਮਹਿਸੂਸ ਹੋਵੇ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ। ਬੱਚਿਆਂ ਨਾਲ ਖੇਲਣਾ, ਖੇਡ, ਹੋਰ ਕੋਈ ਆਊਟਡੋਰ ਖੇਡ ਖੇਡਣੀ, ਜਿੱਦਾਂ ਇਸ ਤਰ੍ਹਾਂ ਇਹ ਧਿਆਨ ਭਟਕਾ ਦਿੰਦੀਆਂ ਨੇ ਖੇਡਾਂ। ਅਤੇ ਆਪਾਂ ਨੂੰ ਇਹ ਸੋਚ ਤੋਂ ਥੋੜ੍ਹਾ ਉੱਚਾ ਉੱਠਣਾ ਪਵੇਗਾ, ਜੋ ਕਿ ਓਵਰਥਿੰਕਿੰਗ ਅੱਜ ਕੱਲ੍ਹ ਇੰਡੀਆ ਕੇ ਸਾਰੇ ਵਰਲਡ ਵਿੱਚ ਇੱਕ ਪ੍ਰੋਬਲਮ ਬਣ ਚੁੱਕੀ ਹੈ। ਅਤੇ ਇਸ ਨੂੰ ਜਿੰਨਾ ਹੋ ਸਕਦਾ ਹੈ ਥੋੜ੍ਹਾ ਸੰਭਲ ਕੇ ਚੱਲੋ ਅਤੇ ਥੋੜ੍ਹਾ ਅੰਦਰ ਦੇਖ ਕੇ ਧਿਆਨ ਦੇ ਕੇ ਵੇਖੋ ਕਿ ਉਸ ਜਿਹੜੇ ਵੀ ਵਿਚਾਰ ਹੋਣਗੇ, ਆਪਣੇ ਆਪ ਰੁਕ ਜਾਣਗੇ। ਹਾਂ, ਇਹ ਆਪਾਂ ਨੂੰ ਸਿਰਫ ਅੰਦਰ ਦੇਖਣ ਦੀ ਲੋੜ ਹੈ, ਆਪਣੀ ਅੰਦਰ ਦੀ ਦੁਨੀਆ ਨੂੰ ਸਮਝਣ ਦੀ ਲੋੜ ਹੈ। ਇਸ ਨੂੰ ਕੋਈ ਬਹੁਤ ਵੱਡਾ ਇਸ਼ੂ ਬਣਾਉਣ ਦੀ ਕੋਈ ਲੋੜ ਨਹੀਂ ਹੁੰਦੀ ਜੀ। ਥੋੜ੍ਹਾ ਆਪਣਾ ਸੰਭਲ ਕੇ, ਇਸ ਨੂੰ ਧਿਆਨ ਵਿੱਚ ਰੱਖ ਕੇ ਕਿ ਆਪਾਂ ਕਿੱਦਾਂ ਅੱਗੇ ਵੱਧ ਸਕਦੇ ਹਾਂ, ਕਿੱਦਾਂ ਕੁਛ ਕਰ ਸਕਦੇ ਹਾਂ ਅਤੇ ਆਪਣੇ ਫਿਊਚਰ ਨੂੰ ਲੈ ਕੇ, ਜੇ ਆਪਣਾ ਪਾਸਟ ਵਧੀਆ ਹੋਊਗਾ, ਨਿਕਲੂਗਾ, ਤਾਂ ਫਿਊਚਰ ਵੀ ਆਲਮੋਸਟ ਵਧੀਆ ਹੀ ਹੋਵੇਗਾ। ਜੇ ਆਪਾਂ ਪਾਸਟ ਵਿੱਚ ਹੀ ਅੱਜ ਬੈਠ ਜਾਵਾਂਗੇ ਤਾਂ ਫਿਰ ਅੱਗੇ ਜਾਣਾ ਥੋੜ੍ਹਾ ਮੁਸ਼ਕਿਲ ਹੋ ਜਾਵੇਗਾ। ਇਸ ਲਈ ਓਵਰਥਿੰਕਿੰਗ ਨੂੰ ਜਿੰਨਾ ਵੀ ਆਪਾਂ ਥੋੜ੍ਹਾ, ਜਦੋਂ ਵੀ ਥੋੜ੍ਹਾ ਥੋੜ੍ਹਾ ਵਿੱਚ ਸਪੇਸ ਪਾ ਲੈਣਾ ਚਾਹੀਦਾ ਹੈ। ਇਸ ਨੂੰ ਲਗਾਤਾਰ ਇੱਕ ਗੰਭੀਰ ਸੋਚ ਨਹੀਂ ਦੇਣੀ ਚਾਹੀਦੀ। ਜੋ ਵੀ ਜਿੱਡੀ ਵੀ ਸੋਚ ਹੋਵੇ, ਆਪਾਂ ਜਿੰਦਾ ਹਾਂ, ਇਸ ਤੋਂ ਵੱਡੀ ਕੋਈ ਗੱਲ ਹੈ ਨਹੀਂ। ਅਤੇ ਜੇ ਆਪਾਂ ਇੱਥੇ ਇਸ ਤਰ੍ਹਾਂ ਸੋਚਦੇ ਰਹਾਂਗੇ, ਸੋਚਦੇ ਰਹਾਂਗੇ, ਤਾਂ ਆਪਾਂ ਡਿਪਰੈਸ਼ਨ ਦੇ ਸ਼ਿਕਾਰ ਹੋ ਜਾਵਾਂਗੇ। ਆਪਾਂ ਨੂੰ ਕਈ ਤਰ੍ਹਾਂ ਦੀ ਮੈਡੀਸਿਨ ਲੈਣੀਆਂ ਪੈਣਗੀਆਂ, ਆਪਾਂ ਨੂੰ ਅਨੀਂਦਰਾ ਹੋ ਜਾਏਗਾ, ਜਿਸ ਨੂੰ ਇਨਸੋਮਨੀਆ ਵੀ ਆਖਦੇ ਨੇ ਇੰਗਲਿਸ਼ 'ਚ। ਉਹ ਉਸ ਕਰਕੇ ਆਪਣਾ ਦਿਮਾਗ ਥੋੜ੍ਹਾ ਹੋਰ ਖਰਾਬ ਹੋਣਾ ਸ਼ੁਰੂ ਹੋ ਜਾਏਗਾ। ਮਤਲਬ ਕਿ ਓਵਰਥਿੰਕਿੰਗ ਕਰਕੇ ਕਈ ਹੋਰ ਸੋਚਾਂ ਬਣ ਜਾਣਗੀਆਂ ਅਤੇ ਇਹ ਤੁਹਾਨੂੰ ਥੋੜ੍ਹਾ ਸੋਚਣ ਦੀ ਲੋੜ ਹੈ ਕਿ ਓਵਰਥਿੰਕਿੰਗ ਇੱਕ ਬਹੁਤ ਹੀ ਗੰਦੀ ਅਤੇ ਇੱਕ ਬਹੁਤ ਭੈੜੀ ਬਿਮਾਰੀ ਤਰ੍ਹਾਂ, ਬਿਮਾਰੀ ਕਹਿ ਸਕਦੇ ਹਾਂ। ਅਤੇ ਇਸ ਨੂੰ ਥੋੜ੍ਹਾ ਦੇਖ ਕੇ, ਅੰਦਰ ਝਾਕ ਕੇ, ਦਿਮਾਗ ਵਿੱਚ ਵਧੀਆ ਵਧੀਆ ਵਿਚਾਰ ਲਿਆਓ, ਪੋਜ਼ੀਟਿਵ ਬਣੋ, ਕਿਉਂਕਿ ਨੈਗੇਟਿਵ ਚਲੇ ਜਾਵਾਂਗੇ ਤਾਂ ਫਿਰ ਨੈਗੇਟਿਵ ਹੋਰ ਹੀ ਪਲੱਸ ਹੁੰਦੇ ਜਾਣਗੇ। ਇਸ ਕਰਕੇ ਪੋਜ਼ੀਟਿਵ ਰਹਿਣ ਦੀ ਤੁਹਾਨੂੰ ਸਲਾਹ ਦਿਆਂਗੇ। ਪੋਜ਼ੀਟਿਵ ਬਣੇ ਰਹੋ, ਮੋਟੀਵੇਟ ਥੋੜ੍ਹਾ ਰਹੋ ਕਿ ਆਪਣੇ ਫਿਊਚਰ ਨੂੰ ਲੈ ਕੇ ਗੋਲ ਸੈੱਟ ਕਰੋ ਵਧੀਆ ਵਧੀਆ, ਜੋ ਕਿ ਤੁਸੀਂ ਉਸ ਗੋਲ ਨੂੰ ਅਚੀਵ ਕਰ ਸਕੋ, ਜਿੱਦਾਂ ਕਿ ਆਪਣਾ IPS ਅਫਸਰ ਬਣਨਾ ਜਾਂ ਹੋਰ ਗੌਰਮੈਂਟ ਜੋਬ ਜਾਂ ਪ੍ਰਾਈਵੇਟ ਕੁਛ ਵੀ, ਆਪਣਾ ਬਿਜ਼ਨਸ ਕਰਨਾ ਔਰ ਰਿਲੇਸ਼ਨਸ਼ਿਪ ਬਿਲਡ ਕਰਨੀ। ਉਹਦੇ ਲਈ ਕਿੰਨੇ ਹੀ ਆਪਾਂ ਨੂੰ ਓਪਰਚੁਨਿਟੀ होती हैं, तो वो उसका अच्छे आप कर सकते हो। ਆਪਣਾ ਥੋੜ੍ਹਾ ਧਿਆਨ ਦਿਓ, ਅੰਦਰ ਵੱਲ ਦੀ ਦੁਨੀਆ ਨੂੰ ਦੇਖਣ ਦੀ ਕੋਸ਼ਿਸ਼ ਕਰੋ ਅਤੇ ਉਹਨੂੰ ਸਮਝਣ ਦੀ ਕੋਸ਼ਿਸ਼ ਕਰੋ। ਹਾਂਜੀ, ਅਗਲੀ ਵੀਡੀਓ ਤੋਂ ਫਿਰ ਆਪਾਂ ਮਿਲਦੇ ਹਾਂ। ਕੁਛ ਵੀ ਤੁਹਾਨੂੰ ਹੋਰ ਵੀ ਕੁਛ ਤੁਸੀਂ ਪੁੱਛਣਾ ਹੋ ਤਾਂ ਕਮੈਂਟ ਕਰ ਸਕਦੇ ਜੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ, ਲਾਈਕ ਜ਼ਰੂਰ ਕਰ ਦੇਣਾ। ਮਿਲਦੇ ਹਾਂ ਨੈਕਸਟ ਵੀਡੀਓ 'ਚ।